ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਅਪਾਇੰਟਮੈਂਟਾਂ ਬਾਰੇ, ਕਿਹੜੇ ਅਪਾਇੰਟਮੈਂਟ ਜਿਹੜੀਆਂ ਵਾ 15 ਦਿਨ ਵਾਲੇ ਅਪਾਇੰਟਮੈਂਟ ਆ ਉਹ ਕਦੋਂ ਓਪਨ ਹੁੰਦੀ ਆ, ਉਹਦਾ ਟਾਈਮ ਪਤਾ ਲੱਗਾ ਆਪਾਂ ਨੂੰ, ਉਸ ਟੌਪਿਕ ਬਾਰੇ ਆਪਾਂ ਗੱਲਬਾਤ ਕਰ ਲਾਂਗੇ। ਕਿੰਨਾ ਕਿੰਨਾ ਨੂੰ ਅਪਾਇੰਟਮੈਂਟਾਂ ਮਿਲ ਰਹੀਆਂ ਵਾ ਉਹਦੇ ਬਾਰੇ ਆਪਾਂ ਗੱਲਬਾਤ ਕਰ ਲਾਂਗੇ। ਨਿਊ ਅਪਾਇੰਟਮੈਂਟਾਂ ਕਦੋਂ ਓਪਨ ਹੋ ਰਹੀਆਂ ਵਾ ਉਹਦੇ ਬਾਰੇ ਆਪਾਂ ਗੱਲਬਾਤ ਕਰ ਲਾਂਗੇ। ਤੇ ਜਿਨ੍ਹਾਂ ਦੇ nulle oste expire ਹੋ ਗਏ ਆ ਉਹਨਾਂ ਬਾਰੇ ਵੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਕਿ ਅਪਾਇੰਟਮੈਂਟ ਜੇਕਰ ਤੁਹਾਨੂੰ ਮਿਲ ਗਈ ਆ ਜਾਂ ਤੁਹਾਨੂੰ ਨਹੀਂ ਮਿਲੀ, ਤੁਸੀਂ ਕੀ ਕਰ ਸਕਦੇ ਜੇ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਆ ਜਾਂ ਨਹੀਂ ਲੋੜ। ਇਹ ਨਿੱਕੇ ਨਿੱਕੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਬਾਅਦ ਤੁਹਾਨੂੰ ਮੈਂ ਇੱਕ ਗੱਲ ਹੋਰ ਕਹੂੰਗਾ ਕਿ ਜਿੰਨੇ ਸਾਡੇ WhatsApp group ਦੇ ਵਿੱਚ ਐਡ ਹੋਣਾ ਵਾ, ਮੈਨੂੰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਦਿਓ ਜਾ ਕੇ ਕਿ ਅਸੀਂ ਗਰੁੱਪ ਵਿੱਚ ਐਡ ਹੋਣਾ ਵਾ, ਤੁਹਾਨੂੰ ਗਰੁੱਪ ਵਿੱਚ ਐਡ ਕਰ ਲਿਆ ਜਾਊਗਾ, ਜਿੱਥੇ ਆਪਾਂ ਨਿੱਕੀਆਂ ਮੋਟੀਆਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਆਪਣੀਆਂ ਇਟਲੀ ਦੇ ਪੇਪਰਾਂ ਬਾਰੇ ਜਾਂ ਅਪਾਇੰਟਮੈਂਟਾਂ ਬਾਰੇ ਜਾਂ ਹੋਰ ਕੋਈ ਵੀ ਵੀਜ਼ੇ ਬਾਰੇ ਜਾਂ ਕੰਮ ਬਾਰੇ ਜਾਂ ਕਿੱਟ ਜਮ੍ਹਾਂ ਹੋਣ ਬਾਰੇ, ਸਾਰੀਆਂ ਗੱਲਾਂ ਬਾਤਾਂ, ਨਿੱਕੀਆਂ ਨਿੱਕੀਆਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਗਰੁੱਪ ਦੇ ਵਿੱਚ। ਜੇਕਰ ਕਿਸੇ ਵੀ ਵੀਰ ਭਰਾ ਨੇ ਉਹ ਗਰੁੱਪ ਵਿੱਚ ਐਡ ਹੋਣਾ ਵਾ ਤੇ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਪਰਸਨਲੀ ਮੈਸੇਜ ਕਰ ਦਿਓ, ਮੈਂ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ ਗਰੁੱਪ ਦਾ, ਤਾਂ ਜੋ ਤੁਸੀਂ ਗਰੁੱਪ ਵਿੱਚ ਐਡ ਹੋ ਸਕੋ। ਪਰ ਆਪਣੀ ਇੱਕ ਨਿੱਕੀ ਜਿਹੀ ਸ਼ਰਤ ਆ ਕਿ ਉਹਦੇ ਵਿੱਚ ਆਪਾਂ ਬੋਲ ਕੇ ਜਿੰਨੀ ਹੋ ਸਕੇ ਬੋਲ ਕੇ ਆਪਾਂ ਮਤਲਬ ਕਿ ਵੋਇਸ ਮੈਸੇਜ 'ਤੇ ਗੱਲ ਕਰੀਏ, ਇਹ ਆਪਣੀ ਨਿੱਕੀ ਜਿਹੀ ਸ਼ਰਤ ਆ, ਹੋਰ ਕੋਈ ਵੀ ਸ਼ਰਤ ਨਹੀਂ ਹੈਗੀ। ਮੇਰੇ ਵੀਰ ਭਰਾ ਜਿੰਨੇ ਐਡ ਹੋਣਾ ਵਾ, ਮੈਨੂੰ ਤੁਸੀਂ ਪਰਸਨਲੀ ਮੈਸੇਜ ਕਰ ਦਿਓ ਇੰਸਟਾਗ੍ਰਾਮ ਦੇ ਉੱਤੇ। ਲਓ ਵੀ ਮਿੱਤਰੋ, ਕਰਦੇ ਹਾਂ ਫਿਰ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ ਅਪਾਇੰਟਮੈਂਟਾਂ ਬਾਰੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਾਂਗੇ 15 ਦਿਨ ਵਾਲੀ ਅਪਾਇੰਟਮੈਂਟ ਬਾਰੇ ਵੀ ਉਹ ਕਦੋਂ ਖੁੱਲ੍ਹਦੀ ਆ ਤੇ ਉਹਦਾ ਪ੍ਰੋਸੈਸ ਕੀ ਆ। ਠੀਕ ਆ, 15 ਦਿਨ ਵਾਲੀ ਅਪਾਇੰਟਮੈਂਟ ਆ। ਲਓ ਵੀ ਮਿੱਤਰੋ, ਜਿਹੜੀ 15 ਦਿਨ ਵਾਲੀ ਅਪਾਇੰਟਮੈਂਟ ਆ ਉਹ ਡੇਲੀ ਰਾਤ ਨੂੰ ਇੰਡੀਆ ਦੇ ਟਾਈਮ ਦੇ ਹਿਸਾਬ ਦੇ ਨਾਲ 12 ਵਜੇ, 12:01 ਤੋਂ ਲੈ ਕੇ ਤੇ 5 ਜਾਂ 7 ਮਿੰਟ ਤੱਕ ਖੁੱਲ੍ਹਦੀ ਆ, ਡੇਲੀ ਖੁੱਲ੍ਹਦੀ ਆ, ਵਿਦਆਊਟ ਸੰਡੇ, ਸੈਚਰਡੇ ਤੇ ਸੰਡੇ, ਮਤਲਬ ਕਿ ਸ਼ਨੀ ਐਤਵਾਰ ਨੂੰ ਛੱਡ ਕੇ ਬਾਕੀ ਹਰ ਇੱਕ ਦਿਨ ਖੁੱਲ੍ਹਦੀ ਆ ਰਾਤ ਨੂੰ 12:01 ਤੋਂ ਲੈ ਕੇ ਤੇ 12:05 ਜਾਂ 6 ਮਿੰਟ ਤੱਕ। ਜਿਨ੍ਹਾਂ ਦੇ nulle oste 15 ਦਿਨ ਤੋਂ ਘੱਟ ਰਹਿ ਚੁੱਕੇ ਆ ਜਾਂ 15 ਦਿਨ ਦਾ ਵੈਲਿਡ ਰਹਿ ਚੁੱਕਿਆ ਵਾ ਐਕਸਪਾਇਰ ਹੋਣ ਤੋਂ ਪਹਿਲਾਂ, ਉਹ ਆਪਣੀ ਅਪਾਇੰਟਮੈਂਟ ਜਿਹੜੀ ਆ ਭਰ ਸਕਦੇ ਆ।
ਪਰ ਅਪਾਇੰਟਮੈਂਟ ਭਰਨ ਦਾ ਫਾਇਦਾ ਤੁਹਾਨੂੰ ਕਿਵੇਂ ਆ ਕਿ ਜੇਕਰ ਤੁਸੀਂ ਸਾਰਾ ਕੁਝ ਸਹੀ ਸਹੀ ਭਰੋ, ਕਿ ਉੱਥੇ ਆਪਣਾ ਜਿਹੜਾ ਨੂਲੇ ਓਸਤਾ ਦਾ ਪ੍ਰੋਟੋਕੋਲ ਨੰਬਰ ਆ ਉਹ ਸਹੀ ਭਰੋ, ਆਪਣੇ ਪਾਸਪੋਰਟ ਦੀ ਜਿਹੜੀ ਫੋਟੋ ਵਾ ਉਹ ਸਹੀ ਕਰਕੇ ਭਰੋ, ਆਪਣੇ ਡੇਟ ਆਫ ਬਰਥ, ਆਪਣਾ ਨਾਮ, ਸਾਰਾ ਕੁਝ ਸਹੀ ਸਹੀ ਭਰੋ। ਤੇ ਇੱਕ ਚੀਜ਼ ਹੋਰ, ਆਪਣਾ ਨੂਲਾ ਓਸਤਾ ਜਿਹੜਾ ਤੁਸੀਂ ਜਿਹੜਾ ਅਪਲੋਡ ਕਰਨਾ ਹੁੰਦਾ ਫੋਟੋ ਖਿੱਚ ਕੇ, ਉਹ ਤੁਸੀਂ ਆਪ ਪਰਸਨਲੀ ਫੋਟੋ ਨਾ ਖਿੱਚੋ, ਤੁਸੀਂ ਪਹਿਲਾਂ ਉਹਨੂੰ ਸਕੈਨ ਕਰਾ ਲਓ ਕਿਸੇ ਨਾ ਕਿਸੇ ਦੁਕਾਨ ਤੋਂ, ਸਕੈਨ ਕਰਾ ਕੇ ਉਹਦੀ PDF ਬਣਾ ਲਓ, ਠੀਕ ਹੈ, ਤੇ ਉਹ PDF ਬਾਅਦ ਵਿੱਚ ਉਹਦੇ ਨਾਲ ਲਾਓ, ਨੂਲੇ ਓਸਤੇ ਦੀ ਤੇ ਪਾਸਪੋਰਟ ਦੀ ਆਪਣੀ, ਕਿਉਂਕਿ ਜਿਹੜੇ PDF ਸਾਰਾ ਕੁਝ PDF ਦੇ ਨਾਲ ਕੀ ਤੁਹਾਡਾ ਜਿਹੜਾ ਨੰਬਰ ਆ ਉਹਨਾਂ ਨੂੰ ਸਹੀ ਤਰੀਕੇ ਨਾਲ ਸ਼ੋਅ ਹੁੰਦਾ ਵਾ, ਤੁਹਾਡੀ ਜਿਹੜੀ ਅਪਾਇੰਟਮੈਂਟ ਮਿਲਦਾ ਜਿਹੜਾ ਵਾ ਚਾਂਸ ਜ਼ਿਆਦਾ ਵੱਧ ਜਾਂਦੇ ਆ। ਜਿਨ੍ਹਾਂ ਦਾ ਨੂਲਾ ਓਸਤਾ 15 ਦਿਨ ਤੋਂ ਘੱਟ ਰਹਿ ਗਿਆ ਵਾ, ਉਹਨੂੰ ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ ਅਪਾਇੰਟਮੈਂਟ ਮਿਲ ਜਾਂਦੀ ਹੈ। ਕਈ ਵੀਰ ਭਰਾ ਹੈਗੇ ਆ ਜਿਨ੍ਹਾਂ ਨੇ ਅੱਜ ਭਰੀਆਂ ਅਪਾਇੰਟਮੈਂਟਾਂ 15 ਦਿਨ ਤੋਂ ਘੱਟ ਵਾਲੀਆਂ ਨੂੰ ਤੇ 2 ਦਿਨਾਂ ਬਾਅਦ ਅਪਾਇੰਟਮੈਂਟ ਮਿਲ ਗਈ ਹੈ, ਤੇ ਪਰ ਕਈ ਹੈਗੇ ਜਿਨ੍ਹਾਂ ਨੂੰ 10-10 ਦਿਨਾਂ ਬਾਅਦ ਵੀ ਅਪਾਇੰਟਮੈਂਟ ਮਿਲੀ ਆ। ਸਾਰਾ ਕੁਝ ਸਹੀ ਹੋਣ ਤੋਂ ਬਾਅਦ ਜਿਹੜਾ ਵਾ ਤੁਹਾਨੂੰ ਅਪਾਇੰਟਮੈਂਟ ਮਿਲਦੇ ਜਿਹੜੇ ਚਾਂਸ ਵੱਧ ਜਾਂਦੇ ਆ। ਪਰ ਜੇਕਰ ਤੁਸੀਂ ਸਾਰਾ ਕੁਝ ਸਹੀ ਸਹੀ ਸੈਂਡ ਕੀਤਾ ਹੋਊਗਾ, ਮਤਲਬ ਕਿ ਆਪਣੇ ਜਿਹੜੇ ਪ੍ਰੋਟੋਕੋਲ ਨੰਬਰ ਸਹੀ ਲਿਖਿਆ ਹੋਊਗਾ, ਆਪਣਾ ਨਾਮ ਸਹੀ ਲਿਖਿਆ ਹੋਊਗਾ, ਜਿਹੜੀ ਆਪਣੀ ਸਕੈਨ ਕਰਕੇ ਫੋਟੋ ਸੈਂਡ ਕੀਤੀ ਹੋਊਗੀ ਆਪਣੇ ਪਾਸਪੋਰਟ ਦੀ ਤੇ ਆਪਣੇ ਦੂਜੇ ਦੀ ਇਹ ਨੂਲੇ ਵਾਸਤੇ ਦੀ, ਤੁਹਾਨੂੰ ਜਿਹੜੇ ਅਪਾਇੰਟਮੈਂਟ ਮਿਲਣ ਦੇ ਜਿਹੜੇ ਚਾਂਸ ਆ ਉਹ ਜ਼ਿਆਦਾ ਵੱਧ ਜਾਂਦੇ। ਤੇ ਅਪਾਇੰਟਮੈਂਟ ਜਿਹੜੀਆਂ ਮਿਲ ਰਹੀਆਂ ਵਾ, ਜਿਹੜੇ ਹੁਣ ਅਪਲਾਈ ਕਰ ਰਹੇ, ਜਿਵੇਂ ਹੁਣ ਅੱਜ ਰਾਤ ਨੂੰ, ਅੱਜ ਹੈਗਾ ਵਾ ਸੰਡੇ, ਹੁਣ ਰਾਤ ਨੂੰ ਮਤਲਬ ਕਿ 12:01 ਤੋਂ ਲੈ ਕੇ ਤੇ 12:05, 6, 7 ਮਿੰਟ ਤੱਕ ਓਪਨ ਹੋਣੀ ਹੈ ਵੈਬਸਾਈਟ ਰਾਤ ਨੂੰ, ਤੇ ਉਦੋਂ ਤੁਸੀਂ ਆਪਣੀ ਅਪਾਇੰਟਮੈਂਟ ਭਰੋਗੇ ਤੇ 2 ਜਾਂ 3 ਦਿਨਾਂ ਵਿੱਚ ਤੁਹਾਨੂੰ ਅਪਾਇੰਟਮੈਂਟ ਮਿਲਦੇ ਜਿਹੜੇ ਵਾ ਚਾਂਸ ਹੈਗੇ ਆ। ਜਿਹੜੇ ਵੀਰ ਭਰਾਵਾਂ ਦਾ ਨੂਲਾ ਓਸਤਾ 15 ਦਿਨ ਤੋਂ ਘੱਟ ਰਹਿ ਗਿਆ, ਜਿਨ੍ਹਾਂ ਨੇ ਪਹਿਲਾਂ ਅਪਾਇੰਟਮੈਂਟਾਂ ਅਪਲਾਈ ਨਹੀਂ ਕੀਤੀਆਂ, ਉਹ ਭਰ ਸਕਦੇ ਆ। ਪਰ ਇਹ ਨਹੀਂ ਕਿ ਜਿਨ੍ਹਾਂ ਨੂੰ ਰੈਫਰੈਂਸ ਨੰਬਰ ਮਿਲੇ ਪਏ ਆ ਤੇ ਉਹਨਾਂ ਨੂੰ ਨੂਲਾ ਓਸਤਾ ਘੱਟ ਰਹਿ ਗਿਆ ਤੇ ਉਹ ਵੀ ਅਪਲਾਈ ਕਰ ਸਕਦੇ ਆ। ਉਹ ਨਹੀਂ ਬੰਦੇ ਅਪਲਾਈ ਕਰ ਸਕਦੇ, ਸਿਰਫ ਤੇ ਸਿਰਫ ਉਹ ਬੰਦੇ ਅਪਲਾਈ ਕਰ ਸਕਦੇ ਆ ਜਿਨ੍ਹਾਂ ਨੇ ਪਹਿਲਾਂ ਅਪਾਇੰਟਮੈਂਟ ਨਹੀਂ ਭਰੀ ਤੇ ਉਹਨਾਂ ਦਾ ਨੂਲਾ ਓਸਤਾ ਹੁਣ 15 ਦਿਨ ਤੋਂ ਘੱਟ ਰਹਿ ਗਿਆ ਤੇ ਉਹ ਅਪਾਇੰਟਮੈਂਟ ਜਿਹੜੀ ਵਾ ਆਪਣੀ ਅਪਲਾਈ ਕਰ ਸਕਦੇ ਆ। ਪਰ ਜਿਨ੍ਹਾਂ ਦਾ ਨੂਲਾ ਓਸਤਾ ਭਾਵੇਂ 15 ਦਿਨ ਤੋਂ ਘੱਟ ਰਹਿ ਵੀ ਗਿਆ ਵਾ, ਉਹਨਾਂ ਨੇ ਪਹਿਲਾਂ ਅਪਾਇੰਟਮੈਂਟ ਅਪਲਾਈ ਕੀਤੀ ਸੀ, ਉਹਨਾਂ ਨੂੰ ਰੈਫਰੈਂਸ ਨੰਬਰ ਮਿਲਿਆ ਪਿਆ, ਉਹ ਮੇਰੇ ਵੀਰ ਭਰਾ ਵੇਟ ਕਰੋ, ਕਿਉਂਕਿ ਜਿਨ੍ਹਾਂ ਦਾ ਨੂਲਾ ਓਸਤਾ ਐਕਸਪਾਇਰ ਵੀ ਆ ਉਹਨਾਂ ਨੂੰ ਅਪਾਇੰਟਮੈਂਟਾਂ ਵੀ ਮਿਲ ਰਹੀਆਂ ਤੇ ਉਹਨਾਂ ਦੇ ਵੀਜ਼ੇ ਵੀ ਲੱਗ ਰਹੇ ਆ। ਬੜੇ ਵੀਰਾਂ ਭਰਾਵਾਂ ਦੇ ਤਕਰੀਬਨ ਮੇਰੇ ਹਿਸਾਬ ਨਾਲ, ਕਿਉਂਕਿ ਜਿੰਨੇ ਪੇਪਰ ਨਿਕਲੇ ਉਹਨਾਂ ਵਿੱਚ 90% ਬੰਦਿਆਂ ਦੇ ਨੂਲੇ ਓਸਤੇ ਐਕਸਪਾਇਰ ਹੋ ਚੁੱਕੇ ਸੀ, ਠੀਕ ਹੈ। ਐਕਸਪਾਇਰ ਹੋਣ ਤੋਂ ਬਾਅਦ ਵੀ ਬੜੇ ਵੀਰਾਂ ਭਰਾਵਾਂ ਦੇ ਵੀਜ਼ੇ ਲੱਗੇ ਆ, ਅਪਾਇੰਟਮੈਂਟਾਂ ਮਿਲੀਆਂ ਵਾ, ਵੀਜ਼ੇ ਲੱਗੇ, ਕਿਉਂਕਿ ਜਿਹੜਾ ਅਪਾਇੰਟਮੈਂਟਾਂ ਮਿਲਣ ਦਾ ਪ੍ਰੋਸੈਸ ਆ ਉਹ ਤੁਹਾਡੀ ਗਲਤੀ ਕਰਕੇ ਨਹੀਂ ਨੂਲਾ ਓਸਤਾ ਐਕਸਪਾਇਰ ਹੋਇਆ, ਉਹ ਉਹਨਾਂ ਦੀ ਗਲਤੀ ਕਰਕੇ ਐਕਸਪਾਇਰ ਹੋਇਆ ਨੂਲਾ ਓਸਤਾ। ਇਸ ਕਰਕੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਤੁਸੀਂ ਵੇਟ ਕਰੋ। ਜੇਕਰ ਤੁਹਾਨੂੰ ਆਪਣਾ ਰੈਫਰੈਂਸ ਨੰਬਰ ਮਿਲਿਆ ਪਿਆ ਵਾ, ਤੁਹਾਡਾ ਸਾਰਾ ਕੁਝ ਸਹੀ ਵਾ, ਤੁਹਾਨੂੰ ਕੋਈ ਰੀ ਅਪਲੋਡ ਦੀ ਉਹਨਾਂ ਨੂੰ ਮੇਲ ਨਹੀਂ ਆਈ, ਤੁਹਾਨੂੰ ਕੁਝ ਮਿਸਮੈਚ ਦੀ ਮੇਲ ਨਹੀਂ ਆਈ, ਤੁਹਾਨੂੰ ਕੁਝ ਰਿਜੈਕਸ਼ਨ ਦੀ ਮੇਲ ਨਹੀਂ ਆਈ, ਫਿਰ ਤੁਸੀਂ ਵੇਟ ਕਰੋ, ਤੁਹਾਨੂੰ ਜਿਹੜੇ ਵਾ ਅਪਾਇੰਟਮੈਂਟ ਮਿਲਣ ਦੇ ਚਾਂਸ ਹੈਗੇ ਵਾ ਆਉਣ ਵਾਲੇ ਸਮੇਂ ਵਿੱਚ। ਪਰ ਤੁਹਾਨੂੰ ਵੇਟ ਕਰਨੀ ਪੈਣੀ, ਕਿਉਂਕਿ ਜਿਹੜਾ ਇਹਨਾਂ ਦੀਆਂ ਫਰੈਸ਼ ਅਪਾਇੰਟਮੈਂਟਾਂ ਵਾ ਉਹ ਹਾਲ ਦੀ ਘੜੀ ਉਹਨਾਂ ਨੇ ਬੰਦ ਕੀਤੀਆਂ ਵਾ। ਹਾਲ ਦੀ ਘੜੀ ਸਿਰਫ ਸਿਰਫ ਅਪਾਇੰਟਮੈਂਟਾਂ ਮਿਲ ਰਹੀਆਂ ਜਿਨ੍ਹਾਂ ਦਾ ਨੂਲਾ ਓਸਤਾ 15 ਦਿਨ ਤੋਂ ਘੱਟ ਰਹਿ ਗਿਆ ਸੀ, ਜਿਨ੍ਹਾਂ ਨੇ ਰੀ ਅਪਲੋਡ ਲਾਈਆਂ ਵਾ, ਜਿਨ੍ਹਾਂ ਨੇ ਮਿਸਮੈਚ ਦੀਆਂ ਕਰਕੇ ਵੈਬ ਫਾਰਮ ਦੁਬਾਰਾ ਫਿਲ ਕੀਤੇ ਸੀ, ਉਹਨਾਂ ਨੂੰ ਅਪਾਇੰਟਮੈਂਟਾਂ ਜਿਹੜੀਆਂ ਵਾ ਮਿਲ ਰਹੀਆਂ ਵਾ ਉਸੇ ਵੇਲੇ। ਇਹ ਨਹੀਂ ਕਿ ਬਹੁਤ ਦੂਰ ਦੂਰ ਜਾ ਕੇ ਮਿਲਦੀਆਂ ਪਈਆਂ। ਜਿਨ੍ਹਾਂ ਨੇ ਮਤਲਬ ਕਿ 2, 3, 4, 5 ਨਵੰਬਰ ਨੂੰ ਫਿਲ ਕਰਦੇ ਆ ਹੁਣ, ਠੀਕ ਹੈ, ਉਹਨਾਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਵਾ ਨਵੰਬਰ ਦੇ ਮਹੀਨੇ ਦੀਆਂ ਹੀ ਮਿਲੀ ਜਾਂਦੀਆਂ ਵਾ ਹਾਲੇ। ਮਤਲਬ ਕਿ ਨਵੰਬਰ ਦੇ ਲਾਸਟ ਲਾ ਲਓ ਤੁਸੀਂ, 15, 16, 20, 25 ਤਰੀਕ ਨੂੰ ਲਾ ਲਓ ਤੁਸੀਂ, ਇਹ ਤਰੀਕ ਨੂੰ ਜਿਹੜੀਆਂ ਅਪੁਆਇੰਟਮੈਂਟਾਂ ਵਾ ਜਿਹੜੀਆਂ ਮਿਲਦੀਆਂ ਪਈਆਂ ਵਾ ਜਿਨ੍ਹਾਂ ਨੂੰ ਹੁਣ ਰੀ ਅਪਲੋਡ ਕਰਨ ਦੇ। ਇਹ ਨਹੀਂ ਕਿ ਜਿਹੜੇ ਹੁਣ ਰੀ ਅਪਲੋਡ ਕਰਨ ਦੇ ਜਾਂ ਜਿਨ੍ਹਾਂ ਨੂੰ 15 ਦਿਨ ਵਾਲੇ ਅਪੁਆਇੰਟਮੈਂਟ ਭਰਨ ਦੇ, ਉਹਨਾਂ ਨੂੰ 2-2 ਮਹੀਨਿਆਂ ਬਾਅਦ ਅਪੁਆਇੰਟਮੈਂਟ ਮਿਲ ਰਹੀ ਹੈ। ਅਪੁਆਇੰਟਮੈਂਟਾਂ ਜਿਹੜੀਆਂ ਵਾ ਉਹ ਨਵੰਬਰ ਦੇ ਮਹੀਨੇ ਦੀਆਂ ਹੀ ਮਿਲੀ ਜਾਂਦੀਆਂ ਵਾ ਅਪੁਆਇੰਟਮੈਂਟਾਂ। ਇਸ ਕਰਕੇ ਜਿਹੜੇ ਵੀਰ ਭਰਾਵਾਂ ਨੂੰ nulla osta 15 ਦਿਨ ਤੋਂ ਘੱਟ ਰਹਿ ਚੁੱਕਿਆ ਵਾ, ਜਾਂ ਕਿਉਂਕਿ ਜਿਹਨਾਂ ਨੂੰ nulla osta 25 ਦਿਨ ਵਾ ਜਾਂ 20 ਦਿਨ ਵਾ, ਅਪੁਆਇੰਟਮੈਂਟ ਉਹਨਾਂ ਨੂੰ ਨਹੀਂ ਮਿਲਦੀ, ਕਿਉਂਕਿ ਉਹਨਾਂ ਦਾ nulla osta ਅਗਾਂਹ ਉੱਥੇ ਭਰਿਆ ਨਹੀਂ ਜਾਂਦਾ। ਤੁਸੀਂ ਆਪਣਾ ਜਦੋਂ ਪ੍ਰੋਟੋਕੋਲ ਨੰਬਰ ਭਰਦੇ ਜੇ ਨਾ, ਉਹ ਉਸੇ ਵੇਲੇ ਚੱਕ ਲੈਂਦੇ ਆ ਉੱਥੋਂ ਵੈਬ ਫਾਰਮ, ਕਿਉਂਕਿ ਉੱਥੇ ਸ਼ੋਅ ਹੁੰਦਾ ਕਿ ਤੁਹਾਡਾ nulla osta 15 ਦਿਨ ਤੋਂ ਘੱਟ ਵਾ ਜਾਂ 15 ਦਿਨ ਤੋਂ ਵੱਧ ਵਾ। ਜੇਕਰ ਤੁਹਾਡਾ nulla osta 15 ਦਿਨ ਤੋਂ ਵੱਧ ਹੋਇਆ, ਤੁਹਾਨੂੰ ਜਿਹੜੀ ਅਪੁਆਇੰਟਮੈਂਟ ਨਹੀਂ ਮਿਲਣੀ। ਜੇਕਰ ਤੁਹਾਨੂੰ nulla osta 15 ਦਿਨ ਤੋਂ ਘੱਟ ਹੋਇਆ, ਤਾਂ nulla osta ਉਹਨੇ ਉਸੇ ਵੇਲੇ ਚੁੱਕ ਲੈਣਾ ਵਾ ਤੇ ਤੁਹਾਨੂੰ 2 ਜਾਂ 3 ਦਿਨ ਜਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਵਾ ਅਪੁਆਇੰਟਮੈਂਟ ਮਿਲ ਜਾਣੀ ਆ। ਲਓ ਵੀ ਮਿੱਤਰੋ, ਗੱਲਬਾਤ ਕਰਦੇ ਹਾਂ ਹੁਣ ਆਪਾਂ ਨਿਊ ਅਪੁਆਇੰਟਮੈਂਟਾਂ ਬਾਰੇ। ਬੜੇ ਵੀਰਾਂ ਭਰਾਵਾਂ ਦੇ ਮੈਸੇਜ ਆ ਰਹੇ ਕਿ ਨਿਊ ਅਪੁਆਇੰਟਮੈਂਟਾਂ ਕਦੋਂ ਓਪਨ ਹੋਣੀਆਂ, ਨਿਊ ਅਪੁਆਇੰਟਮੈਂਟਾਂ ਕਦੋਂ ਓਪਨ ਹੋਣੀਆਂ ਵਾ। ਹਾਲੇ ਤੱਕ ਕੋਈ ਵੀ ਅਪਡੇਟ ਨਹੀਂ ਆਇਆ ਉਹਨਾਂ ਵੱਲੋਂ ਕਿ ਨਿਊ ਅਪੁਆਇੰਟਮੈਂਟਾਂ ਕਦੋਂ ਓਪਨ ਹੋਣੀਆਂ ਵਾ, ਕਿਉਂਕਿ ਤੁਹਾਨੂੰ ਵੀ ਪਤਾ ਵਾ ਰੈਫਰੈਂਸ ਨੰਬਰ ਜਿਹੜਾ ਵਾ ਉਹ ਇੰਨਾ ਜ਼ਿਆਦਾ ਵੱਧ ਚੁੱਕਿਆ ਵਾ, ਉਹਨਾਂ ਤੋਂ ਕਲੀਅਰ ਪਹਿਲਾਂ ਪੁਰਾਣਾ ਹੀ ਨਹੀਂ ਹੋ ਰਿਹਾ ਤੇ ਨਵੀਆਂ ਅਪੁਆਇੰਟਮੈਂਟਾਂ ਉਹਨਾਂ ਨੇ ਕੀ ਓਪਨ ਕਰਨੀਆਂ। ਹਾਲੇ ਕਿ ਜਿਨ੍ਹਾਂ ਨੂੰ ਰੈਫਰੈਂਸ ਨੰਬਰ ਮਿਲੇ ਪਏ ਆ, ਉਹਨਾਂ ਨੂੰ ਵੀ ਅਪੁਆਇੰਟਮੈਂਟਾਂ ਨਹੀਂ ਮਿਲ ਰਹੀਆਂ ਤੇ ਉਹਨਾਂ ਨੇ ਨਵੇਂ ਰੈਫਰੈਂਸ ਨੰਬਰ ਉਹ ਮਤਲਬ ਕਿ ਹੋਰ ਅਪੁਆਇੰਟਮੈਂਟਾਂ ਖੋਲ੍ਹ ਕੇ ਤੇ ਨਵੇਂ ਰੈਫਰੈਂਸ ਨੰਬਰ ਵੰਡ ਤੇ ਕਿਤੋਂ ਅਪੁਆਇੰਟਮੈਂਟਾਂ ਮਿਲਣਗੀਆਂ। ਇਸ ਕਰਕੇ ਨਵੀਆਂ ਅਪੁਆਇੰਟਮੈਂਟਾਂ ਬਾਰੇ ਕੋਈ ਵੀ ਅਪਡੇਟ ਨਹੀਂ ਆਇਆ ਕਿ ਨਵੀਆਂ ਅਪੁਆਇੰਟਮੈਂਟਾਂ ਕਦੋਂ ਓਪਨ ਹੋਣੀਆਂ ਵਾ। ਸਿਰਫ ਤੇ ਸਿਰਫ ਅਪੁਆਇੰਟਮੈਂਟਾਂ ਮਿਲ ਰਹੀਆਂ ਵਾ ਜਿਨ੍ਹਾਂ ਦਾ nulla osta 15 ਦਿਨ ਤੋਂ ਘੱਟ ਰਹਿ ਗਿਆ ਵਾ, ਜਾਂ ਜਿਨ੍ਹਾਂ ਦੀ ਮਿਸਮੈਚ ਦੀ ਪ੍ਰੋਬਲਮ ਆਈ ਸੀ, ਜਾਂ ਜਿਨ੍ਹਾਂ ਦੀ ਰੀ ਅਪਲੋਡ ਆਈ ਸੀ, ਉਹਨਾਂ ਨੂੰ ਅਪੁਆਇੰਟਮੈਂਟਾਂ ਜਿਹੜੀਆਂ ਵਾ ਮਿਲ ਰਹੀਆਂ ਵਾ। ਜੇਕਰ ਸਾਰਾ ਕੁਝ ਸਹੀ ਤਰੀਕੇ ਨਾਲ ਸੈਂਡ ਕਰਦੇ ਆ, ਸਾਰਾ ਕੁਝ ਸਕੈਨ ਕਰਾ ਕੇ ਸੈਂਡ ਕਰਦੇ ਆ, ਫਿਰ ਉਹਨਾਂ ਨੂੰ ਅਪੁਆਇੰਟਮੈਂਟ ਮਿਲਦੇ ਜਿਹੜੇ ਚਾਂਸ ਵਾ, ਭਾਵੇਂ ਤੁਹਾਨੂੰ 2 ਦਿਨ 'ਚ ਮਿਲ ਜੇ, ਭਾਵੇਂ ਤੁਹਾਨੂੰ 3 ਦਿਨ 'ਚ ਮਿਲ ਜੇ, ਭਾਵੇਂ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਮਿਲ ਜੇ, ਮਤਲਬ ਕਿ ਵੱਧ ਤੋਂ ਵੱਧ 10 ਦਿਨ ਦੇ ਵਿੱਚ ਵਿੱਚ ਜਿਹੜੀ ਅਪੁਆਇੰਟਮੈਂਟ ਆ ਮਿਲ ਜਾਂਦੀ ਆ, ਠੀਕ ਹੈ। ਇਹ ਮਤਲਬ ਕਿ ਪੱਕਾ ਫਿਕਸ ਟਾਈਮ ਨਹੀਂ ਆ, ਉਹ ਤੁਹਾਡੇ 'ਤੇ ਡਿਪੈਂਡ ਵਾ, ਤੁਹਾਡੀ ਕਿਸਮਤ 'ਤੇ ਡਿਪੈਂਡ ਵਾ ਤੇ ਤੁਹਾਡੇ ਸਾਰੇ ਡਾਕੂਮੈਂਟਾਂ 'ਤੇ ਡਿਪੈਂਡ ਵਾ ਕਿ ਤੁਹਾਡੇ ਡਾਕੂਮੈਂਟ ਤੁਸੀਂ ਕਿਸ ਤਰੀਕੇ ਨਾਲ ਸੈਂਡ ਕੀਤੇ ਆ ਉਹਨਾਂ ਨੂੰ, ਠੀਕ ਹੈ। ਬਾਕੀ ਅਪੁਆਇੰਟਮੈਂਟ ਆ ਤੁਹਾਨੂੰ ਮੇਰੇ ਵੀਰ ਭਰਾ ਵੇਟ ਹੀ ਕਰਨੀ ਪੈਣੀ ਆ, ਭਾਵੇਂ ਤੁਹਾਡੇ nulla osta expire ਵੀ ਹੋ ਚੁੱਕੇ ਆ, ਟੈਨਸ਼ਨ ਨਾ ਲਓ, ਫਾਈਲਾਂ ਸਬਮਿਟ ਹੋਣ ਦੀਆਂ ਵਾ। ਉੱਥੇ ਜਾ ਕੇ ਜਿਹੜਾ ਵਾ ਸਾਰਾ ਪ੍ਰੋਸੈਸ ਜਿਹੜਾ ਵਾ ਸਹੀ ਤਰੀਕੇ ਨਾਲ ਚੱਲ ਰਿਹਾ ਵਾ, ਵੀਜ਼ੇ ਵੀ ਲੱਗ ਰਹੇ ਆ। ਭਾਵੇਂ ਤੁਹਾਡਾ nulla osta expire ਵੀ ਹੋ ਗਿਆ ਵਾ, ਫਿਰ ਵੀ ਵੀਜ਼ੇ ਤੁਹਾਡੇ ਲੱਗਣੇ ਹੀ ਲੱਗਣੇ ਵਾ। ਲਓ ਵੀ ਮਿੱਤਰੋ, ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਆਪਣੇ ਉੱਤੇ ਗਰੁੱਪ ਵਿੱਚ ਐਡ ਹੋਣਾ ਵਾ, WhatsApp group ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ Instagram ਤੇ ਪਰਸਨਲੀ ਮੈਸੇਜ ਕਰਕੇ ਸੈਂਡ ਕਰ ਦਿਓ ਕਿ ਐਡ ਹੋਣਾ ਗਰੁੱਪ ਵਿੱਚ, ਤੁਹਾਨੂੰ ਆਪਾਂ ਐਡ ਕਰ ਲਵਾਂਗੇ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।